ਹਾਂਜੀ, ਅੱਜ ਆਪਾਂ ਕਰਾਂਗੇ ਕੈਂਚੀਆਂ ਦੀ ਸਫਾਈ ਤੇ ਦੱਸਾਂਗੇ ਤੁਹਾਨੂੰ ਕਿਸ ਤਰੀਕੇ ਨਾਲ ਆਪਾਂ ਕੈਂਚੀਆਂ ਸਾਫ਼ ਕਰ ਸਕਦੇ ਹਾਂ ਤੇ ਸਾਰੇ ਕਟਰ ਵਗੈਰਾ ਤੇ ਆਪਾਂ ਕਿਵੇਂ ਸਾਫ਼ ਕਰਨੇ ਆ। ਸਭ ਤੋਂ ਪਹਿਲਾਂ ਲਵਾਂਗੇ ਇਹ ਵਾਲਾ ਆਪਾਂ ਜਿਹੜਾ ਬਰਤਨ ਸਾਫ਼ ਕਰਨ ਵਾਸਤੇ ਆਉਂਦਾ, ਸਟੀਲ ਵੂਲ ਵਾਲਾ ਰੁਮਾਲ, ਤੇ ਇਸ ਨਾਲ ਆਪਾਂ ਲਵਾਂਗੇ ਮਿੱਠਾ ਸੋਡਾ, ਠੀਕ ਹੈ ਜੀ। ਤੇ ਇਹ ਆਪਾਂ ਲਈ ਹੈ ਸਰਫ ਤੇ ਸਾਬਣ ਹੈਗਾ ਜਿਹੜਾ ਭਾਂਡਿਆਂ ਵਾਲਾ। ਇੱਕ ਚਮਚਾ ਆਪਾਂ ਲਵਾਂਗੇ ਸਰਫ ਤੇ ਇੱਕ ਚਮਚੀ ਆਪਾਂ ਨੇ ਬੇਕਿੰਗ ਸੋਡਾ, ਜਿਹੜਾ ਮਿੱਠਾ ਸੋਡਾ ਹੁੰਦਾ, ਉਹ ਵਾਲਾ ਪਾ ਲੈਣਾ। ਤੇ ਦੋਨਾਂ ਨੂੰ ਆਪਾਂ ਨੇ ਕਰ ਲੈਣਾ ਮਿਕਸ ਤੇ ਪਾਣੀ ਨਾਲ ਇਸ ਨੂੰ ਗਿੱਲਾ ਕਰਕੇ ਰੁਮਾਲ ਨੂੰ। ਤੇ ਇਹ ਆਪਣਾ ਜਿਹੜਾ ਬਰਤਨ ਸਾਫ਼ ਕਰਨ ਵਾਲਾ ਹੁੰਦਾ ਉਹ ਵਾਲਾ, ਤੇ ਇਹਦੇ ਨਾਲ ਆਪਾਂ ਇਸ ਤਰੀਕੇ ਨਾਲ ਸਾਰੇ ਉੱਪਰ ਲਗਾ ਲੈਣਾ ਇੱਕ ਵਾਰੀ ਮਿੱਠਾ ਸੋਡਾ ਤੇ ਸਰਫ ਦੋਨੇ ਚੀਜ਼ਾਂ, ਤੇ ਥੋੜ੍ਹਾ ਜਿਹਾ ਆਪਾਂ ਸੋਪ ਵੀ ਲਗਾਇਆ ਨਾਲ। ਤੇ ਇੱਦਾਂ ਆਪਾਂ ਚੰਗੀ ਤਰ੍ਹਾਂ ਸਾਰੀ ਕੈਂਚੀ ਦੇ ਉੱਪਰ ਲਗਾ ਲੈਣਾ ਇੱਕ ਵਾਰੀ, ਤੇ ਥੋੜ੍ਹਾ ਥੋੜ੍ਹਾ ਆਪਾਂ ਨੇ ਇਹਦੇ ਉੱਪਰ ਰੇਸ ਕਰਨਾ, ਠੀਕ ਹੈ। ਚੰਗੀ ਤਰ੍ਹਾਂ ਲਾ ਲੈਣਾ, ਕਿਉਂਕਿ ਇਹੀ ਕੈਂਚੀ ਜ਼ਿਆਦਾ ਆਪਣੀ ਜਿਹੜੀ ਹੈ ਪਿੱਤਲ ਥੋੜ੍ਹਾ ਜਿਹਾ ਕਾਲਾ ਹੋ ਜਾਂਦਾ, ਅਤੇ ਇਹਨੂੰ ਚੰਗੀ ਤਰ੍ਹਾਂ ਸਵਾਰਨਾ ਆਪਾਂ ਨੇ। ਬਾਕੀ ਕੈਂਚੀਆਂ ਤਾਂ ਇਹ ਵਾਲੀ ਸਟੀਲ ਦੀ ਕੈਂਚੀ ਹੈ, ਇਹ ਜ਼ਿਆਦਾ ਗੰਦੀ ਨਹੀਂ ਹੁੰਦੀ ਗੀ, ਕਿਉਂਕਿ ਇਹ ਨਾਲ ਦੀ ਨਾਲ ਆਪਣੀ ਸਫਾਈ ਹੁੰਦੀ ਹੈ। ਅਤੇ ਇਹ ਵਾਲੀ ਹੈਗੀ ਆਪਣੀ ਬਲੈਕ, ਇਹਨੂੰ ਵੀ ਜ਼ਿਆਦਾ ਨਹੀਂ ਲੋੜ ਹੁੰਦੀ ਸਫਾਈ ਕਰਨ ਦੀ। ਥੋੜ੍ਹਾ ਬਹੁਤ ਕਿਤੇ ਨਾ ਕਿਤੇ ਜਿੱਥੇ ਵੀ ਆਪਣੇ ਮਾੜਾ ਮੋਟਾ ਜੰਗਾਲ ਲੱਗੀ, ਉਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਸਾਫ਼ ਕਰਨਾ ਹੁੰਦਾ। ਅਤੇ ਆਪਾਂ ਸਾਰੀਆਂ ਕੈਂਚੀਆਂ 'ਤੇ ਆਪਾਂ ਨੇ ਸਰਫ ਅਤੇ ਮਿੱਠਾ ਸੋਡਾ ਦੋਨੇ ਚੀਜ਼ਾਂ ਲਗਾ ਕੇ ਇੱਦਾਂ ਆਪਾਂ ਸਾਰੀਆਂ ਦੇ ਉੱਪਰ ਰੱਖ ਲੈਣਾ। ਅਤੇ ਇਹ ਆਪਣੇ ਜਿਹੜੇ ਕਟਰ ਆ ਇਹਨਾਂ ਉੱਪਰ ਵੀ, ਕਿਉਂਕਿ ਇਹ ਵੀ ਬਹੁਤ ਘੱਟ ਕੱਟਣ ਲੱਗ ਜਾਂਦੇ ਜਦੋਂ ਮਾੜਾ ਮੋਟਾ ਜੰਗਾਲ ਵਗੈਰਾ ਲੱਗ ਜੇ। ਅਤੇ ਇਸ ਤਰੀਕੇ ਨਾਲ ਆਪਾਂ ਸਾਰਾ ਲਾ ਕੇ ਰੱਖ ਲਿਆ। ਅਤੇ ਹੁਣ ਆਪਾਂ ਇਹਦੇ ਉੱਪਰ ਥੋੜ੍ਹਾ ਥੋੜ੍ਹਾ ਰੇਗਮਾਰ ਨਾਲ ਇਹਨੂੰ ਆਪਾਂ ਇਸ ਤਰੀਕੇ ਨਾਲ ਥੋੜ੍ਹਾ ਥੋੜ੍ਹਾ ਰੇਗਮਾਰ ਲਾ ਕੇ ਜਿੱਥੇ ਆਪਣੇ ਲੋਹੇ ਦਾ ਜਾਂ ਜੰਗ ਲੱਗੀ ਹੈ ਨਾ, ਉਹ ਆਪਾਂ ਰੇਗਮਾਰ ਛੋਟਾ ਲੈ ਕੇ ਪੀਸ ਇਸ ਤਰ੍ਹਾਂ ਅਤੇ ਸੋਪ ਲਾ ਲੈਣਾ ਵਿੱਚ ਆਪਾਂ ਥੋੜ੍ਹਾ ਥੋੜ੍ਹਾ। ਇਹਦੇ ਨਾਲ ਆਪਾਂ ਚੰਗੀ ਤਰ੍ਹਾਂ ਜੰਗਾਲ ਵਗੈਰਾ ਲਾ ਕੇ ਅਤੇ ਇਹਨੂੰ ਲੋਹੇ ਦਾ ਜਿਹੜਾ ਮੂਹਰੇ ਮੁੱਠਾ ਹੁੰਦਾ ਨਾ, ਉਹਨੂੰ ਤਾਂ ਆਪਾਂ ਇਹਦੇ ਰੇਗਮਾਰ ਨਾਲ ਚੰਗੀ ਤਰ੍ਹਾਂ ਸਫਾਈ ਕਰ ਸਕਦੇ ਇਹਦੀ, ਜਿਹੜਾ ਉੱਤੋਂ ਬਲੈਕ ਬਲੈਕ ਸਾਰਾ ਲਹਿ ਜਾਂਦਾ। ਅਤੇ ਆਪਾਂ ਨਾਲ ਹੀ ਮਿੱਠਾ ਸੋਡਾ ਹੋਰ ਲਾ ਕੇ ਚੰਗੀ ਤਰ੍ਹਾਂ ਇੱਦਾਂ ਸਾਫ਼ ਕਰਾਂਗੇ। ਥੋੜ੍ਹੀ ਜਿਹੀ ਮਿਹਨਤ ਹੁੰਦੀ ਹੈ ਜੀ ਇਸ ਕੈਂਚੀ 'ਤੇ, ਕਿਉਂਕਿ ਇਹਦਾ ਜਿਹੜਾ ਪਿੱਤਲ ਉਹ ਵੀ ਥੋੜ੍ਹਾ ਜਿਹਾ ਬਲੈਕ ਹੋ ਜਾਂਦਾ ਅਤੇ ਇੱਧਰ ਇਹ ਵੀ ਆਪਣਾ ਲੋਹਾ ਜਿਹੜਾ ਹੁੰਦਾ ਇਹ ਵੀ ਕਾਲਾ ਜਿਹਾ ਹੋ ਜਾਂਦਾ। ਅਤੇ ਇਹ 'ਤੇ ਥੋੜ੍ਹੀ ਜ਼ਿਆਦਾ ਟਾਈਮ ਲੱਗਦਾ ਸਾਫ਼ ਕਰਨ 'ਤੇ, ਪਰ ਬਹੁਤ ਹੀ ਸੋਹਣੀ ਨਵੀਂ ਕੈਂਚੀ ਬਣ ਜਾਂਦੀ ਜਦੋਂ ਆਪਾਂ ਸਫਾਈ ਕਰਦੇ ਹਾਂ। ਅਤੇ ਤੁਸੀਂ ਸਿਆਲ ਬਾਅਦ ਤਾਂ ਆਪਾਂ ਨੂੰ ਜ਼ਰੂਰ ਸਫਾਈ ਕਰਨੀ ਚਾਹੀਦੀ ਜਦੋਂ ਵਿਸ਼ਵਕਰਮਾ ਡੇ ਆਉਂਦਾ। ਅਤੇ ਜੇ ਵਿੱਚ ਦੀ ਟਾਈਮ ਹੈ ਤਾਂ ਵਿੱਚ ਦੀ ਵੀ ਜ਼ਰੂਰ ਕਰੋ, ਪਰ ਵਿਸ਼ਵਕਰਮਾ ਡੇ ਵਾਲੇ ਦਿਨ ਆਪਾਂ ਨੇ ਜ਼ਰੂਰ ਕਰਨਾ ਹੁੰਦਾ, ਸਾਰੇ ਆਪਣੇ ਟੂਲਸ ਜਿਹੜੇ ਸਾਫ਼ ਕਰਨੇ ਹੁੰਦੇ ਆ। ਅੱਜ ਮਸ਼ੀਨਾਂ ਵਗੈਰਾ ਸਾਰਾ ਕੁਛ ਆਪਾਂ ਨੇ ਕੀਤਾ ਸਾਫ਼, ਅਤੇ ਹੁਣ ਕੈਂਚੀਆਂ ਜਿਹੜੇ ਚੰਗੀ ਤਰ੍ਹਾਂ ਇਹ ਵੀ ਸਾਫ਼ ਕਰਾਂਗੇ। ਹੁਣ ਆਪਾਂ ਜਿੱਥੇ ਜੰਗ ਲੱਗੀ ਰੇਗਮਾਰ ਨਾਲ ਆਪਾਂ ਨੇ ਚੰਗੀ ਤਰ੍ਹਾਂ ਇਹਨਾਂ ਨੂੰ ਸਾਫ਼ ਕਰ ਲੈਣਾ।
ਤੇ ਹੁਣ ਆਪਾਂ ਇਹਨੂੰ ਸਾਰੀਆਂ ਕੈਂਚੀਆਂ ਤੇ ਚੰਗੀ ਤਰ੍ਹਾਂ ਹੁਣ ਆਪਾਂ ਇਸ ਇੱਕ ਵਾਰੀ ਫੇਰ ਦੁਬਾਰਾ ਮਾਰ ਦੇਣਾ। ਇਹਦੇ ਉੱਪਰ ਵੀ ਥੋੜ੍ਹਾ ਥੋੜ੍ਹਾ ਲੱਗਾ ਹੋਇਆ ਸੀ ਇੱਥੇ ਜੰਗਾਲ ਜਿਹਾ, ਬਲੈਕ ਜਿਹੇ ਹੋ ਜਾਂਦੇ ਜਿਹੜੇ ਫਰੰਟ ਤੋਂ, ਉਹ ਆਪਾਂ ਨੇ ਇੱਦਾਂ ਸਾਫ਼ ਕਰ ਲੈਣੇ ਆ, ਠੀਕ ਹੈ ਨਾ। ਠੀਕ ਹੈ, ਤੇ ਹੁਣ ਆਪਾਂ ਕੀ ਕਰਾਂਗੇ, ਕੱਪੜਾ ਲੈ ਕੇ ਇੱਕ ਵਾਰਾਂ ਸਰਫ ਵਾਲਾ ਜਿਹੜਾ ਚੰਗੀ ਤਰ੍ਹਾਂ ਉੱਤੇ ਕੱਪੜੇ ਨਾਲ ਹੀ ਸਾਫ਼ ਕਰਾਂਗੇ, ਨਾਲੇ ਆਪਾਂ ਨੂੰ ਪਤਾ ਲੱਗ ਜੂ ਜਿੱਥੋਂ ਘੱਟ ਕਿਤੇ ਲਈ ਹੋਈ ਉਹ ਆਪਾਂ ਸਾਫ਼ ਕਰ ਸਕਦੇ ਹਾਂ। ਇੱਕ ਵਾਰ ਕੱਪੜੇ ਨਾਲ ਇਸ ਤਰ੍ਹਾਂ ਅਤੇ ਬਾਅਦ ਵਿੱਚ ਆਪਾਂ ਪਾਣੀ ਨਾਲ ਸਾਫ਼ ਕਰਾਂਗੇ। ਅਤੇ ਇਹ ਆਪਣੀ ਥੋੜ੍ਹੀ ਜਿਹੀ ਕੈਂਚੀ ਹਜੇ ਪੂਰੀ ਨਹੀਂ ਸਾਫ਼ ਹੋਈ ਅਤੇ ਇਹਨੂੰ ਇੱਕ ਵਾਰੀ ਦੁਬਾਰਾ ਕਰਾਂਗੇ ਸੈੱਟ। ਅਤੇ ਇਹ ਦੇਖ ਸਕਦੇ ਆਪਣਾ ਹਜੇ ਬਲੈਕਪਨ ਨਾ ਜਾ ਨਹੀਂ ਰਿਹਾ। ਅਤੇ ਆਪਾਂ ਤੁਹਾਨੂੰ ਇੱਕ ਤਰੀਕਾ ਹੋਰ ਦੱਸਦੇ ਹਾਂ। ਅਤੇ ਇਹਦੇ ਲਈ ਆਪਾਂ ਲਵਾਂਗੇ ਇੱਥੇ ਬਰੇਤੀ, ਠੀਕ ਹੈ ਜੀ। ਬਰੇਤੀ ਜਿਹੜੀ ਆਪਣੀ ਸੀਮੈਂਟ ਵਿੱਚ ਪਾਉਣ ਵਾਲੀ ਹੁੰਦੀ, ਉਹ ਲਾ ਕੇ ਥੋੜ੍ਹਾ ਜਿਹਾ ਨਾਲ ਉਹੀ ਜਿਹੜਾ ਆਪਾਂ ਨੇ ਪਾਊਡਰ ਮਿਕਸ ਕਰਕੇ ਰੱਖਿਆ ਉਹ ਨਾਲ ਲਗਾ ਕੇ ਅਤੇ ਥੋੜ੍ਹੀ ਜਿਹੀ ਬਰੇਤੀ ਲਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਇਸ ਤਰ੍ਹਾਂ ਸਾਫ਼ ਕਰ ਲੈਣਾ। ਅਤੇ ਜਿਹੜਾ ਆਪਣਾ ਪਿੱਤਲ ਪੂਰਾ ਚਮਕਣ ਲੱਗ ਜਾਣਾ ਫਿਰ, ਠੀਕ ਹੈ ਜੀ। ਅਤੇ ਸਟੀਲ ਵੂਲ ਦੇ ਨਾਲ ਹੀ ਇਹਦੇ ਨਾਲ ਹੀ ਇਸ ਤਰੀਕੇ ਨਾਲ ਆਪਾਂ ਨੇ ਸਾਰੀਆਂ ਸਾਫ਼ ਕਰ ਲਈਆਂ ਅਤੇ ਆਪਾਂ ਖੁੱਲ੍ਹੇ ਪਾਣੀ ਵਿੱਚ ਹੁਣ ਧੋ ਲਿਆਂਦੀਆਂ। ਅਤੇ ਆਹ ਦੇਖ ਸਕਦੇ ਤੁਸੀਂ ਆਪਣੀ ਕੈਂਚੀ ਜਿਹੜੀ ਨਵੀਂ ਬਣ ਗਈ ਹੈ। ਅਤੇ ਇਸ ਤਰੀਕੇ ਨਾਲ ਤੁਸੀਂ ਵੀ ਸਾਰੀਆਂ ਕੈਂਚੀਆਂ ਨੂੰ ਸਫਾਈ ਕਰ ਸਕਦੇ ਆ। ਅਤੇ ਇਹ ਆਪਾਂ ਨੇ ਸਾਰੇ ਜਿਹੜੇ ਕਟਰ ਉਹ ਵੀ ਸਾਫ਼ ਕਰ ਲਏ ਆ। ਅਤੇ ਜੇ ਤੁਹਾਨੂੰ ਮੇਰੀ ਵੀਡੀਓ ਇਹ ਵਧੀਆ ਲੱਗੀ, ਲਾਈਕ ਸ਼ੇਅਰ ਪਲੀਜ਼ ਜ਼ਰੂਰ ਕਰ ਦਿਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ।